ਅਸੀਂ ਪਿੰਡ ਫਤਿਹਗੜ੍ਹ ਜੱਟਾਂ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ
ਅੱਜ ਪਿੰਡ ਹਿਆਤਪੁਰਾ, ਗਹਿਲੇਵਾਲ, ਫਤਿਹਗੜ੍ਹ ਗੁਜਰਾਂ, ਫਤਿਹਗੜ੍ਹ ਜੱਟਾਂ ਤੇ ਰਤਨਗੜ੍ਹ ਦੇ ਵਿੱਚ ਆਪਾਂ ਜਿਹੜੀ ਆ ਨਸ਼ਾ ਵਿਰੋਧੀ ਕੰਪੇਨ ਹੈ ਕੀਤੀ ਹੈ। ਬਹੁਤ ਵਧੀਆ ਸਾਥ ਦੇ ਰਿਹਾ ਜਨਤਾ, ਬਹੁਤ ਸਾਥ ਦੇ ਰਹੀ ਹੈ ਔਰ ਨਸ਼ਿਆਂ ਦੇ ਖਿਲਾਫ ਜਿਹੜੀ ਸੋਚ ਹੈ ਉਹ ਜਨਤਾ ਦੀ ਉਜਾਗਰ ਹੋ ਰਹੀ ਹੈ। ਲੋਕੀ ਨਾਰਾਜ਼ਗੀ ਵੀ ਜਤਾਉਂਦੇ ਹੈ ਕਿ ਸਰਕਾਰ ਨੇ ਇਹ ਕਦਮ ਲੇਟ ਪੁੱਟਿਆ, ਪਰ ਮਾਨ ਸਾਹਿਬ ਨੇ ਇਹਨੂੰ ਯੁੱਧ ਦਾ ਨਾਮ ਦਿੱਤਾ। ਇਸੇ ਕਰਕੇ ਯੁੱਧ ਦਾ ਨਾਮ ਦਿੱਤਾ ਕਿ ਕਿਉਂਕਿ ਲੜਾਈ ਲੰਬੀ ਹੈ। ਜੇ ਛੋਟਾ ਮੋਟਾ ਕੰਮ ਹੁੰਦਾ, ਇੱਕ ਦੋ ਪਰਚੇ ਕਰਕੇ ਕੰਮ ਚੱਲਦਾ ਹੁੰਦਾ ਤੇ ਸ਼ਾਇਦ ਇਹਨੂੰ ਯੁੱਧ ਦਾ ਨਾਮ ਨਾ ਦਿੱਤਾ ਜਾਂਦਾ। ਜਿਹੜਾ ਯੁੱਧ ਹੁੰਦੇ ਹਮੇਸ਼ਾ ਯੁੱਧ ਲੰਬੇ ਚੱਲਦੇ ਆ, ਇਹ ਲੰਬੀਆਂ ਲੜਾਈਆਂ ਹੁੰਦੀਆਂ ਨੇ, ਵੱਡੇ ਪੱਧਰ ਦੀਆਂ ਲੜਾਈਆਂ ਹੁੰਦੀਆਂ ਨੇ। ਇਸੇ ਕਰਕੇ ਇਹ ਹਰ ਨਗਰ, ਹਰ ਵਾਰਡ, ਹਰ ਪਿੰਡ ਦੇ ਵਿੱਚ ਜਿਹੜੀ ਆ ਨਸ਼ਾ ਮੁਕਤੀ ਯਾਤਰਾ ਕੱਢੀ ਜਾ ਰਹੀ ਆ। ਜਨਤਾ ਨੂੰ ਜਾਗਰੂਕ ਕੀਤਾ ਜਾ ਰਿਹਾ। ਜਨਤਾ ਨੂੰ ਜਾਗਰੂਕ ਕਰਾਂਗੇ ਤਾਂ ਹੀ ਜਨਤਾ ਨਾਲ ਜੁੜੂਗੀ, ਤਾਂ ਹੀ ਜਿਹੜੇ ਨਸ਼ਾ ਤਸਕਰਾਂ ਦੇ ਨਾਮ ਆ ਉਜਾਗਰ ਹੋਣਗੇ ਔਰ ਤਾਂ ਹੀ ਇਹ ਜਿਹੜਾ ਪੰਜਾਬ ਆ ਰੰਗਲਾ ਪੰਜਾਬ ਅਸੀਂ ਬਣਾ ਸਕਾਂਗੇ। ਜਦੋਂ ਨਸ਼ਿਆਂ ਨੂੰ ਠੱਲ ਪਾਵਾਂਗੇ ਤਾਂ ਹੀ ਇਹ ਸਾਡੀ ਗੱਲ ਬਣਨੀ ਹੈ।
ਮੇਰਾ ਨਾਮ ਹਰਦੇਵ ਸਿੰਘ ਢੋਲਣਾ ਜੀ।
ਅੱਜ ਨਸ਼ਾ ਮੁਕਤੀ ਯਾਤਰਾ ਪਹੁੰਚੀ ਹੈ, ਨਾਲ ਦੀ ਨਾਲ ਜਿਹੜਾ ਐਕਸ਼ਨ ਮੋਡ 'ਤੇ ਦਿਖੀ ਹੈ ਪੰਜਾਬ ਪੁਲਿਸ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਜਿਹੜਾ ਛੇਵਾਂ ਦਰਿਆ ਪੰਜਾਬ ਜਿਹਨੂੰ ਕਹਿੰਦੇ ਸੀ ਨਸ਼ਿਆਂ ਦਾ ਵਗ ਰਿਹਾ, ਅੱਜ ਉਹਨੂੰ ਠੱਲ ਪਾਉਣ ਲਈ ਮਾਨ ਸਾਹਿਬ ਨੇ, ਸਾਡੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਇਹ ਮੁਹਿੰਮ ਵਿੱਢੀ ਆ, ਇਹਨੂੰ ਰੰਗ ਪੈਣਾ ਸ਼ੁਰੂ ਹੋਇਆ। ਲੋਕ ਹੁੰਗਾਰਾ ਵੀ ਭਰ ਰਹੇ, ਤੁਸੀਂ ਦੇਖਿਆ ਜਿਵੇਂ ਪਿਛਲੇ ਪਿੰਡਾਂ 'ਚ। ਤੇ ਇਸ ਪਿੰਡ 'ਚ ਉਹਨਾਂ ਨੇ ਕਾਫੀ ਥੋੜਾ ਗਿਲਾ ਵੀ ਕੀਤਾ ਰਤਨਗੜ੍ਹ ਵਾਲਿਆਂ ਨੇ ਵੀ ਪੁਲਿਸ ਥੋੜੀ ਢਿੱਲੀ ਕਾਰਗੁਜ਼ਾਰੀ ਦਿਖਾ ਰਹੀ ਹੈ, ਪਰ ਨਹੀਂ। ਪਰ ਜਦੋਂ ਅਸੀਂ ਫੋਨ ਕੀਤਾ, ਐਸਐਚਓ ਸਾਹਿਬ 5 ਮਿੰਟ ਦੇ ਪਹਿਲਾਂ ਸਾਡੇ ਕੋਲ ਇੱਥੇ ਪਹੁੰਚ ਚੁੱਕੇ ਸੀ। ਉਹਨਾਂ ਦੱਸਿਆ ਵੀ ਮੈਂ 6 ਬੰਦੇ ਹੁਣੇ ਅਜੇ ਚਿੱਟੇ ਦੇ ਨਸ਼ੇ ਤਸਕਰ ਜਿਹੜੇ ਆ, ਚੋਰ ਆ, ਫੜ ਕੇ ਲੈ ਕੇ ਆਇਆ। ਅੱਗੇ ਵਾਸਤੇ ਉਹਨਾਂ ਦੱਸਿਆ ਵੀ ਇੱਥੇ ਕੋਈ ਵੀ ਇਦਾਂ ਦੀ ਜਿਹੜੀ ਨਸ਼ਿਆਂ ਪ੍ਰਤੀ ਖਾਸ ਕਰਕੇ ਨਾ ਪਹਿਲਾਂ ਢਿੱਲ ਵਰਤੀ ਗਈ ਹੈ, ਨਾ ਹੁਣ ਢਿੱਲ ਵਰਤੀ ਜਾਊਗੀ ਕਦੇ। ਤੇ ਮੈਂ ਸਮਝਦਾ ਵੀ ਜੇ ਇਸੇ ਤਰ੍ਹਾਂ ਇਹ ਜਿਹੜਾ ਆਪਰੇਸ਼ਨ ਚੱਲਦਾ ਰਿਹਾ ਯੁੱਧ ਨਸ਼ਿਆਂ ਵਿਰੁੱਧ, ਤਾਂ ਆਉਣ ਵਾਲੇ ਸਮੇਂ 'ਚ ਇਹਦਾ ਜਿਹੜਾ ਰਿਜ਼ਲਟ ਆ ਉਹ ਆਉਣ ਵਾਲੇ ਸਮੇਂ 'ਚ ਵਧੀਆ ਹੋਊਗਾ।
ਹਾਂ ਸਰ ਜੀ, ਸਭ ਤੋਂ ਪਹਿਲਾਂ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੰਨਾ ਵਧੀਆ ਸੰਕਲਪ ਲਿਆ ਔਰ ਬੜੀ ਦ੍ਰਿੜਤਾ ਨਾਲ ਇਹਦੇ ਵਿੱਚ ਕੰਮ ਹੋ ਰਿਹਾ ਜੀ। ਤੇ ਮਾਨਯੋਗ ਮੰਤਰੀ ਸਾਹਿਬ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਮਤਲਬ ਹਲਕੇ ਦੇ ਨੂੰ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਨੇ ਜੀ ਤੇ ਪਿੰਡ ਪਿੰਡ ਜਾ ਕੇ ਮੰਤਰੀ ਸਾਹਿਬ ਦੀ, ਮੁੱਖ ਮੰਤਰੀ ਸਾਹਿਬ ਦੀ ਲਗਵਾਈ ਡਿਊਟੀ ਨੂੰ ਬਹੁਤ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ।
ਤੇ ਪਿੰਡ ਦੇ ਨੌਜਵਾਨ ਕਿਸ ਤਰ੍ਹਾਂ ਜਿਹੜਾ ਇਸ ਮੁਹਿੰਮ ਦਾ ਸਾਥ ਦੇ ਰਹੇ?
ਸਰ ਜੀ, ਪਿੰਡ ਦੇ ਨੌਜਵਾਨ ਬਹੁਤ ਜ਼ਿਆਦਾ ਸਾਥ ਦੇ ਰਹੇ ਨੇ। ਸਾਡੇ ਪਿੰਡ ਵਿੱਚ ਕਾਫੀ ਹੱਦ ਤੱਕ ਬਚਾਅ ਆ ਨਸ਼ੇ ਤੋਂ ਜੀ। ਇੱਕ ਦੋ ਹੋਣਗੇ ਮੁੰਡੇ, ਅਸੀਂ ਹੁਣ ਕੋਸ਼ਿਸ਼ ਕਰਾਂਗੇ ਉਹਨੂੰ ਬਚਾਇਆ ਜਾ ਸਕੇ ਜੀ। ਤੇ ਨਸ਼ਾ ਕੋਈ ਵੇਚਣ ਵਾਲਾ ਸਾਡੇ ਹੈ ਨਹੀਂ ਗਾ ਜੀ। ਅਸੀਂ ਅਨਾਉਂਸਮੈਂਟਾਂ ਪਹਿਲਾਂ ਵੀ ਕਰਵਾ ਚੁੱਕੇ ਹਾਂ ਕਿ ਜੇ ਕੋਈ ਵੀ ਬੰਦਾ ਨਸ਼ਾ ਵੇਚਦਾ ਜਾਂ ਪਿੰਡ 'ਚੋਂ ਉਹਦਾ ਸਾਥ ਦੇਊਗਾ ਤਾਂ ਅਸੀਂ ਖੁਦ ਥਾਣੇ ਜਾ ਕੇ ਕੰਪਲੇਂਟ ਕਰਾਂਗੇ ਜੀ ਤੇ ਇਹ ਕਦੇ ਜ਼ਮਾਨਤ ਨਹੀਂ ਕਰਾਵਾਂਗੇ ਜੀ।
ਕੀ ਨਾਮ ਹੈ ਜੀ?
ਰਮਨਦੀਪ ਕੌਰ।
ਅੱਜ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ ਪਹੁੰਚੀ ਹੈ ਜੀ ਪਿੰਡ ਦੇ ਵਿੱਚ।
ਹਾਂਜੀ।
ਕਿਸ ਤਰ੍ਹਾਂ ਦਾ ਪੰਚਾਇਤ ਵੱਲੋਂ ਜਿਹੜਾ ਸਹਿਯੋਗ ਦਿੱਤਾ ਗਿਆ?
ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਪਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਮੇਰੇ ਪਿੰਡ ਦੇ ਉੱਤੇ ਉਸ ਮਾਲਕ ਦੀ ਇੰਨੀ ਕਿਰਪਾ ਵਾ ਕਿ ਜਿਹੜਾ ਮੇਰੇ ਪਿੰਡ ਦੇ ਬੱਚਾ ਵਾ, ਕੋਈ ਬਜ਼ੁਰਗ ਆ, ਉਹ ਕੋਈ ਮਾਰੂ ਨਸ਼ਾ ਨਹੀਂ ਕਰਦਾ ਗਾ। ਤੇ ਇਸ ਕਰਕੇ ਮੈਂ ਅੱਗੇ ਵੀ ਜਿਸ ਤਰ੍ਹਾਂ ਭਗਵੰਤ ਮਾਨ ਜੀ ਸਾਡੇ, ਉਹਨਾਂ ਨੇ ਕਿਹਾ ਵਾ ਵੀ ਆਪਾਂ ਨੂੰ ਇਹ ਮੁਹਿੰਮ ਜਿਹੜੀ ਆ ਅੱਗੇ ਵਧਾਉਣੀ ਚਾਹੀਦੀ ਆ ਵੀ ਕੋਈ ਵੀ ਨਸ਼ਾ ਨਾ ਕਰੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੇਰੀ ਇਹੀ ਅਪੀਲ ਆ ਸਾਰੇ ਲੋਕਾਂ ਅੱਗੇ ਵੀ ਉਹ ਆਪਣੇ ਬੱਚਿਆਂ ਨੂੰ ਇਹਨਾਂ ਨਸ਼ਿਆਂ ਤੋਂ ਦੂਰ ਕਰਨ, ਖੇਡਾਂ ਵੱਲ ਪ੍ਰੇਰਿਤ ਕਰਨ।
ਮੇਰਾ ਨਾਮ ਅਨਿਲ ਕੁਮਾਰ ਹੈ ਜੀ।
ਜੀ, ਅੱਜ ਦਾ ਜਿਹੜਾ ਉਪਰਾਲਾ ਪੰਜਾਬ ਸਰਕਾਰ ਦਾ ਜੀ, ਪਿੰਡ ਪਿੰਡ ਜਾ ਕੇ ਹੁਣ ਸਹੁੰ ਚੁਕਾਈ ਜਾ ਰਹੀ ਆ, ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ ਪਿੰਡ ਵਾਸੀਆਂ ਨੂੰ?
ਇਹ ਜਿਹੜਾ ਸੰਘਰਸ਼ ਆ, ਇਹ ਇਕੱਲੀ ਪੰਜਾਬ ਸਰਕਾਰ ਦਾ ਨਹੀਂ, ਸਾਡਾ ਆਪਣਾ ਇਕੱਲੇ ਇਕੱਲੇ ਦਾ ਸੰਘਰਸ਼ ਆ। ਜੇਕਰ ਸਾਡੇ ਬੱਚੇ ਨਸ਼ਾ ਮੁਕਤ ਹੋਣਗੇ, ਮਾਰੂ ਨਸ਼ਿਆਂ ਦੂਰ ਰਹਿਣਗੇ, ਤਾਂ ਉਹਨਾਂ ਪਰਿਵਾਰ ਵੀ ਖੁਸ਼ਹਾਲ ਹੋਣਗੇ, ਸਾਡੇ ਪਿੰਡ ਵੀ ਖੁਸ਼ਹਾਲ ਹੋਣਗੇ। ਤੇ ਜਿਹੜਾ ਸਾਡੇ ਪੰਜਾਬ ਦੇ ਉੱਪਰ ਇੱਕ ਕਲੰਕ ਲੱਗਿਆ ਹੋਇਆ ਵੀ ਪੰਜਾਬ ਦੇ ਲੋਕ ਨਸ਼ੇੜੀ ਨੇ, ਉਹ ਧੋਤਾ ਜਾਵੇਗਾ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਭਗਵੰਤ ਮਾਨ ਸਰਕਾਰ ਦੇ, ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਆ। ਸਾਨੂੰ ਆਸ ਆ ਵੀ ਬਹੁਤ ਜਲਦੀ ਇਹ ਤੋਂ ਅਸੀਂ ਮੁਕਤੀ ਪਾ ਸਕਾਂਗੇ।
ਪਿੰਡ
ਮੇਰਾ ਨਾਮ ਰਾਜ ਕਮਲ ਸਿੰਘ ਹੈ ਜੀ। ਮੈਂ ਪਹਿਲਾਂ ਵੀ ਸਰਪੰਚ ਰਿਹਾ ਤੇ ਹੁਣ ਵੀ ਮਿਸਿਸ ਸਰਪੰਚ ਨੇ ਕਮਲਪ੍ਰੀਤ ਕੌਰ। ਪਰ ਜਿਹੜਾ ਇਹ ਉਪਰਾਲਾ ਬਹੁਤ ਵਧੀਆ ਉਪਰਾਲਾ ਹੈ। ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਕਿਹਾ ਆ ਪਰ ਕੀਤਾ ਨਹੀਂ। ਇਹ ਸਰਕਾਰ ਨੇ ਬਹੁਤ ਵਧੀਆ ਜੋ ਉਪਰਾਲਾ ਕੀਤਾ, ਵਧੀਆ ਕੀਤਾ। ਤੇ ਨਾਲ ਦੀ ਨਾਲ ਜਿਵੇਂ ਕਹਿੰਦੇ ਨਸ਼ਾ ਤਸਕਰਾਂ ਨੂੰ ਫੜਾਉਣ ਦੀ ਵੀ ਜ਼ਿੰਮੇਵਾਰੀ ਨਿਭਾਓ, ਤੇ ਨਾਲ ਦੀ ਨਾਲ ਇਹ ਹੈ ਵੀ ਜੇ ਕੋਈ ਪ੍ਰੋਬਲਮ ਇਹੋ ਜਿਹੀ ਆਉਂਦੀ ਹੈ ਬੱਚੇ ਨੂੰ, ਕੋਈ ਬੱਚਾ ਨਸ਼ਾ ਕਰਦਾ, ਤਾਂ ਉਹਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਓ ਤੇ ਅਸੀਂ ਕਹਿੰਦੇ ਅਸੀਂ ਸਾਥ ਦੇਵਾਂਗੇ।
ਲਖਵਿੰਦਰ ਸਿੰਘ ਹੈ ਜੀ, ਬਲਾਕ ਪ੍ਰਧਾਨ। ਤੇ ਸਾਹਿਬ ਇੱਕ ਹੋਰ ਕਹਿ ਰਿਹਾ ਸੀਗੇ ਵੀ ਜਿਵੇਂ ਨਾ ਸਾਡੇ ਦੋ ਤਿੰਨ ਪਿੰਡ ਆ ਇਹ, ਜਿਵੇਂ ਗਹਿਲੇਵਾਲ ਹੋ ਗਿਆ, ਮੱਲੇਵਾਲ, ਸ਼ੇਰੀਆਂ, ਸਾਡੇ ਤਕਰੀਬਨ ਕੋਈ ਵੀ ਨਹੀਂ ਹੈਗਾ ਨਸ਼ਾ ਮੁਕਤੀ ਹੈ ਇਹ। ਕੋਈ ਵੀ ਇਹੋ ਜਿਹਾ ਕੋਈ ਬੱਚਾ ਨਹੀਂ ਹੈਗਾ ਜਿਹੜਾ ਕੋਈ ਨਸ਼ਾ ਕਰਦਾ ਹੋਵੇ ਜਾਂ ਕੋਈ ਚਿੱਟਾ ਲਾਉਂਦਾ ਹੋਵੇ ਜਾਂ ਕੋਈ ਵੀ ਕਿਸੇ ਵੀ ਕਿਸਮ ਦਾ ਹੈ ਨਹੀਂ। ਤਕਰੀਬਨ ਅਸੀਂ ਮਾਣ ਮਹਿਸੂਸ ਕਰਦੇ ਹਾਂ ਇਹ ਗੱਲ ਦਾ ਵੀ ਸਾਡੇ ਏਰੀਆ ਸਾਡਾ ਨਾ ਆਹ ਪੰਜ ਸੱਤ ਤਿੰਨ ਚਾਰ ਪਿੰਡ ਬਚੇ ਹੋਏ ਆ ਨਸ਼ੇ ਤੋਂ।
ਤੇ ਪੰਚਾਇਤ ਵੀ ਉਪਰਾਲਾ ਕਰ ਰਹੀ ਹੈ?
ਬਹੁਤ ਵਧੀਆ ਜੀ, ਸਰਪੰਚ ਸਾਹਿਬ ਖੜੇ ਆ, ਦੂਸਰੇ ਨਾਲ ਦੇ ਪਿੰਡਾਂ ਦੇ ਵੀ ਸਰਪੰਚ ਸਾਹਿਬ ਆ, ਸਾਰੇ ਬਹੁਤ ਵਧੀਆ ਕੰਮ ਵੀ ਕਰ ਰਹੇ ਆ। ਤੇ ਬਾਕੀ ਮੁੰਡੀਆਂ ਸਾਹਿਬ ਵੀ ਸਾਡੇ ਮੰਤਰੀ ਸਾਹਿਬ, ਉਹ ਵੀ ਸਾਡੇ ਨਾਲ ਬਹੁਤ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਉਹਨਾਂ ਨਾਲ ਕੰਮ ਕਰ ਰਹੇ ਆ, ਉਹ ਵੀ ਸਾਡੀ ਹਰ ਗੱਲ ਸੁਣਦੇ ਆ।